ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਪਲਾਟ ਲੈ ਕੇ ਆਏਂਗੇ। ਪਲਾਟ ਬਹੁਤ ਹੀ ਜ਼ਿਆਦਾ ਸੋਹਣਾ ਪਲਾਟ ਹੈ। ਦੇਖੋ, ਤੁਸੀਂ ਪਲਾਟ ਦੇਖ ਸਕਦੇ ਹੋ, ਪੂਰੀ ਘੈਂਟ ਲੋਕੇਸ਼ਨ ਦੇ ਉੱਤੇ ਪਲਾਟ ਹੈ ਤੇ ਇਹ ਬਠਿੰਡਾ ਤੋਂ ਅੰਮ੍ਰਿਤਸਰ ਜਿਹੜਾ ਰੋਡ ਹੈ, ਬਠਿੰਡਾ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ ਸਥਿਤ ਨੈਸ਼ਨਲ ਹਾਈਵੇ NH 54 road ਹੈ ਇਹ। ਤੇ ਇਹਦੇ ਉੱਤੇ ਜਿਹੜਾ ਫਰੰਟ ਹੈਗਾ ਉਹ 72 ਫੁੱਟ ਚੌੜਾ ਫਰੰਟ ਹੈਗਾ ਤੇ ਜਿਹੜੀ ਇਹਦੀ ਲੰਬਾਈ ਹੈ ਇੱਕ ਸਾਈਡ ਤੋਂ 218 ਫੁੱਟ ਹੈ ਤੇ ਪਿੱਛੋਂ ਇਹ 66 ਫੁੱਟ ਹੈ ਤੇ ਜਿਹੜੀ ਇੱਕ ਸਾਈਡ ਦੀ ਲੰਬਾਈ ਹੈ ਉਹ 191 ਫੁੱਟ ਹੈ। ਪੂਰੀ ਘੈਂਟ ਲੋਕੇਸ਼ਨ ਤੇ ਪਲਾਟ ਹੈ। ਇੱਕ ਗੱਲ ਇਹ ਪਲਾਟ ਦੇ ਵਿੱਚ ਜਿਹੜਾ ਪਲੱਸ ਪੁਆਇੰਟ ਆ ਉਹ ਜਿਹੜਾ ਇਹਦੇ ਡਿਵਾਈਡਰ ਆ, ਦੋਨੇ ਡਿਵਾਈਡਰ ਦੇ ਵਿਚਕਾਰ ਦੀ ਤੁਸੀਂ ਦੇਖ ਸਕਦੇ ਹੋ ਪੂਰਾ ਵੱਡਾ ਚੌੜਾ ਕੱਟ ਬਣਿਆ ਹੋਇਆ ਹੈਗਾ, ਜਮਾ ਪਲਾਟ ਦੇ ਸਾਹਮਣੇ ਕੱਟ ਬਣਿਆ ਹੋਇਆ। ਕਿਉਂਕਿ ਜੇ ਕੋਈ ਵੀ ਆਪਾਂ ਇੱਥੇ ਬਿਜ਼ਨਸ ਪਰਪਜ਼ ਵਾਸਤੇ ਤਾਂ ਪਲੱਸ ਪੁਆਇੰਟ ਹੈ ਇਹ, ਜਿਹੜੀਆਂ ਦੋਨੇ ਜਗ੍ਹਾ ਦੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕੋਈ ਵੀ ਉੱਧਰੋਂ ਆਵਾਜਾਈ ਦਾ ਸਾਧਨ ਹੋ ਗਿਆ, ਉਹ ਵੀ ਇੱਧਰ ਆ ਕੇ ਰੁਕ ਸਕਦਾ। ਜੇ ਕਿਸੇ ਨੇ ਜਿਵੇਂ ਕੋਈ ਹੋਟਲ ਦਾ ਕੰਮ ਕਰਨਾ ਉਰੇ ਹੈ ਨਾ, ਜਾਂ ਕੋਈ ਹੋਰ ਵੀ ਕੋਈ ਵੀ ਕਿੱਤਾ ਕਰਨਾ, ਤਾਂ ਦੋਨੇ ਸਾਈਡਾਂ ਤੋਂ ਆ ਕੇ ਚੀਜ਼ਾਂ ਇੱਥੇ ਖੜ੍ਹ ਸਕਦੀਆਂ ਨੇ, ਕਿਉਂਕਿ ਕੱਟ ਹੈ ਜਿਹੜਾ ਉਹ ਘੱਟੋ ਘੱਟ ਐਂ ਮੰਨ ਕੇ ਚੱਲੋ ਵੀ 100 ਫੁੱਟ ਦੇ ਕਰੀਬ ਕੱਟ ਬਣਿਆ ਹੋਇਆ। ਸ਼ਹਿਰ ਤੋਂ ਇਹ, ਫਰੀਦਕੋਟ ਸ਼ਹਿਰ ਤੋਂ ਇਹ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਹੈ। ਦੁਬਾਰਾ ਫੇਰ ਦੱਸਦਾ, ਫਰੀਦਕੋਟ ਸ਼ਹਿਰ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਲਾਟ ਹੈ। ਜੇ ਕਿਸੇ ਵੀ ਵੀਰ ਨੇ ਪਲਾਟ ਲੈਣਾ ਤਾਂ ਵੱਧ ਜਾਣਕਾਰੀ ਵਾਸਤੇ ਤੁਸੀਂ ਫੋਨ ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਹ ਕੋਈ ਕਿਸੇ ਡੀਲਰ ਦਾ ਨੰਬਰ ਨਹੀਂ, ਇਹ ਮਾਲਕ ਦਾ ਸਿੱਧਾ ਨੰਬਰ ਹੈ। ਤੁਸੀਂ ਮਾਲਕ ਨਾਲ ਇੱਕ ਵਾਰ ਫੋਨ ਤੇ ਗੱਲ ਕਰ ਲਿਓ।
ਜ਼ਿਲ੍ਹਾ
ਫਰੀਦਕੋਟ ਦੇ ਚਹਿਲ ਪਿੰਡ ਦਾ ਰਕਬਾ ਹੈ ਤੇ ਇਹਦੇ ਓਪੋਜਿਟ ਹੈ ਜਿਹੜਾ ਕੱਟ ਬਣਿਆ ਹੋਇਆ, ਪੂਰਾ ਚੌੜਾ ਵੱਡਾ ਕੱਟ ਹੈ। ਦੁਬਾਰੇ ਦੱਸ ਦਈਏ ਨਾ ਸਾਰਿਆਂ ਨੂੰ। ਤੇ ਜੇ ਕਿਸੇ ਵੀ ਬਾਈ ਨੇ ਇਹ ਲੈਣਾ ਹੋਇਆ ਤਾਂ ਵੱਧ ਜਾਣਕਾਰੀ ਵਾਸਤੇ ਤੁਸੀਂ ਫੋਨ ਦੇ ਉੱਤੇ ਫੋਨ ਕਰਕੇ ਇੱਕ ਵਾਰ ਤਾਂ ਜਾਣਕਾਰੀ ਲੈ ਸਕਦੇ ਹੋ ਤੇ ਰੇਟ ਵੀ ਆਪਣਾ ਫੋਨ ਦੇ ਉੱਤੇ ਹੀ ਤੈਅ ਕਰ ਸਕਦੇ ਹੋ। ਤੁਸੀਂ ਦੁਬਾਰਾ ਦੇਖ ਲਓ ਪਲਾਟ ਹੈ ਜਿਹੜਾ ਇਹ, ਸਾਰੀਆਂ ਤੁਹਾਨੂੰ ਇਹਦੀਆਂ ਸਾਈਡਾਂ ਦੱਸ ਦਿੱਤੀਆਂ ਨੇ।